ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Dashing Boutique ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਨਿਊ ਵੀਡੀਓ ਲੈ ਕੇ ਆਏ ਆ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਹੜੇ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਸ਼ੇਅਰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਸੋ ਅੱਜ ਦੇ ਆਪਾਂ ਜਿਹੜੇ ਮਸ਼ੀਨ ਵਰਕ ਦੇ ਉੱਪਰ ਸੂਟ ਲੈ ਕੇ ਆਏ ਆ। ਸੋ ਫਰਸਟ ਸੂਟ ਆਪਾਂ ਰੈਡੀ ਕੀਤਾ, ਵਿਸਕੋਸ ਲਾਈਨਿੰਗ ਵਾਲਾ ਫੈਬਰਿਕ ਰਹੇਗਾ। ਬਹੁਤ ਹੀ ਸੋਹਣਾ ਹਲਕੀ ਜਿਹੀ ਸ਼ਾਈਨ ਵਾਲਾ ਫੈਬਰਿਕ ਹੈ ਤੇ ਬਹੁਤ ਹੀ ਪਿਆਰਾ ਜਿਹਾ ਵਰਕ ਆਪਾਂ ਇਹਦੇ ਕਲੀਆਂ ਵਾਲਾ ਵਰਕ ਕੀਤਾ। ਸੈਂਟਰ ਪੈਨਲ ਦੇ ਵਿੱਚ ਰਹੇਗਾ ਦੋਨੋਂ ਇਹ। ਸੋ ਪੈਚ ਦੇ ਆਪਾਂ ਸੇਮ ਬਾਟਮ ਵਾਲਾ ਫੈਬਰਿਕ ਲਗਾਇਆ ਹੋਇਆ ਇਸ ਤੇ। ਸੋ ਤੁਸੀਂ ਵਰਕ ਦਾ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਲਰਸ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਜਿਹੇ ਜਿਹੜੇ ਆਪਾਂ ਕਲਰਸ ਲਗਾਏ ਹੋਏ ਨੇ ਇਸ ਤੇ। ਸੋ ਤੁਹਾਨੂੰ ਲੈਂਥ ਦਾ ਇਹਦਾ ਇਸ਼ੂ ਬਿਲਕੁਲ ਨਹੀਂ ਰਹੇਗਾ, ਤੁਸੀਂ ਜਿੰਨੀ ਮਰਜ਼ੀ ਇਹਦੀ ਲੈਂਥ ਜਿਹੜੀ ਰੱਖ ਸਕਦੇ ਹੋ। ਸੋ ਸੇਮ ਹੈ ਜਿਹੜਾ ਇਹਦੀਆਂ ਸਲੀਵਸ ਦੇ ਉੱਪਰ ਵਰਕ ਆਏਗਾ। ਆਪਾਂ ਤੁਹਾਨੂੰ ਜਸਟ ਥੋੜਾ ਜਿਹਾ ਸਲੀਵਸ ਦਾ ਵੀ ਦਿਖਾਉਂਦੇ ਆ। ਸੋ ਇਹ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਰਹੇਗਾ। ਬਾਕੀ ਜਿਹੜੀ ਇਹਦੀ ਬਾਟਮ ਹੈ ਪਲੇਨ ਰਹੇਗੀ। ਸੋ ਇਹ ਵਾਲੀ ਬਾਟਮ ਆਏਗੀ ਇਸਦੀ। ਤੁਸੀਂ ਬਾਟਮ ਵਰਕ ਵੀ ਕਰਵਾਉਣਾ, ਤੁਸੀਂ ਉਹ ਵੀ ਐਡ ਔਨ ਕਰ ਸਕਦੇ ਹੋ। ਆਪਾਂ ਜਸਟ ਸ਼ਰਟ ਦੇ ਉੱਪਰ ਹੀ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਜਿਹਾ, ਮਤਲਬ ਬਹੁਤ ਹੀ ਪਿਆਰੇ ਜਿਹੇ ਸ਼ੇਡਸ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ। ਸੋ ਉਸ ਤੋਂ ਬਾਅਦ ਆਪਾਂ ਨੈਕਸਟ ਇੱਕ ਸੂਟ ਹੋਰ ਰੈਡੀ ਕੀਤਾ। ਸੋ ਫੈਬਰਿਕ ਇਹਨਾਂ ਦਾ ਇਹਦਾ ਵੀ ਸੇਮ ਰਹੇਗਾ, ਵਿਸਕੋਸ ਲਾਈਨਿੰਗ ਦੇ ਵਿੱਚ। ਸੋ ਇਹ ਕੰਮ ਹੈ ਜਿਹੜਾ ਇਹਦੇ ਘੇਰੇ ਦੇ ਉੱਪਰ ਆਏਗਾ। ਇਹਦੇ ਉੱਪਰ ਵੀ ਆਪਾਂ ਬਹੁਤ ਸੋਹਣੇ ਡਾਰਕ ਸ਼ੇਡਸ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ ਹੋਇਆ। ਸੋ ਵਰਕ ਦੀ ਕੁਆਲਿਟੀ ਤੇ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਫਾਈ ਦੇ ਨਾਲ ਤੇ ਬਹੁਤ ਹੀ ਸੋਹਣਾ ਜਿਹਾ ਵਰਕ ਕੀਤਾ ਹੋਇਆ ਇਸ ਤੇ। ਔਰ ਇਹ ਵਰਕ ਹੈ ਜਿਹੜੀਆਂ ਇਹਦੀਆਂ ਸਲੀਵਸ ਦੇ ਉੱਪਰ ਰਹੇਗਾ। ਸੋ ਜਿਹੜੀ ਇਹਦੀ ਬਾਟਮ ਹੈ, ਬਾਟਮ ਇਹਦੀ ਪਲੇਨ ਰਹੇਗੀ। ਸੋ ਬਹੁਤ ਹੀ ਪਿਆਰਾ ਕੰਬੀਨੇਸ਼ਨ ਬਣਿਆ। ਤੁਸੀਂ ਟਾਈ ਡਾਈ ਦੇ ਵਿੱਚ ਦੁਪੱਟਾ ਵੀ ਇਹਦੇ ਨਾਲ ਰੈਡੀ ਕਰਵਾ ਸਕਦੇ ਹੋ। ਸੋ ਆਪਾਂ ਵਿਦਆਊਟ ਦੁਪੱਟਾ ਰੈਡੀ ਕੀਤੇ ਆ। ਸੋ ਇਹ ਆਪਾਂ ਕਸਟਮਾਈਜ਼ ਕੀਤੇ ਸੀਗੇ ਔਨ ਆਰਡਰ, ਕਸਟਮਰ ਦੇ ਆਪਣੀ ਚੋਇਸ ਦੇ ਅਕੋਰਡਿੰਗ ਆਪਾਂ ਨੂੰ ਡਿਜ਼ਾਈਨ ਦਿੱਤਾ ਸੀਗਾ। ਸੋ ਇਦਾਂ ਦੇ ਜਿਹੜੇ ਤੁਸੀਂ ਡਿਜ਼ਾਈਨ ਆ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਤੁਸੀਂ ਸਾਡੇ ਤੋਂ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਆਪਣੇ ਡਿਜ਼ਾਈਨਸ ਆ ਜਿਹੜੇ ਉਹ ਵੀ ਸਾਨੂੰ ਭੇਜ ਸਕਦੇ ਹੋ ਜਾਂ ਸਾਡੇ ਤੋਂ ਜੋ ਰੈਡੀ ਕੀਤੇ ਹੋਏ ਸੂਟਸ ਨੇ ਉਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਸੋ ਜਿਹੜਾ ਸਾਡਾ ਸਟੋਰ ਹੈਗਾ ਜੀ ਬਠਿੰਡਾ ਵਿੱਚ ਭੱਟੀ ਰੋਡ ਦੇ ਉੱਪਰ ਹੈਗਾ। ਸਾਡਾ ਕੰਟੈਕਟ ਨੰਬਰ 7814942347। Thank you.